ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਚੌਹਾਨ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਇਆ ਤੁਹਾਡੇ ਲਈ ਦੂਜੇ ਸੂਏ ਬਹੁਤ ਸੋਹਣੀ ਝੋਟੀ ਸੇਲ ਹੈ ਜੀ, ਮਗਰ ਕੱਟਾ ਗਾ। ਜੋ ਵੀਰ ਪਹਿਲੀ ਵਾਰ ਆਪਣੇ YouTube channel, Facebook page ਜਾਂ WhatsApp channel ਤੇ ਸਟੱਡੀ ਤੇ ਵੀਡੀਓ ਵੇਖ ਰਹੇ ਆ, ਜਰੂਰ ਫੋਲੋ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਲਾਈਵ ਚਵਾਈ ਦਿਖਾਵਾਂਗੇ। ਦੂਜੇ ਸੂਏ ਹੈ ਜੀ, ਬਹੁਤ ਸੋਹਣੀ ਝੋਟੀ ਸੇਲ ਹੈ, ਮਗਰ ਕੱਟਾ। ਜੋ ਡਿਮਾਂਡ ਹੈ ਵੀਰ ਦੀ ਉਹ ਹੈਗੀ ਆ 1,32,000 ਰੁਪਏ। ਹਾਂਜੀ, 1,32,000 ਰੁਪਏ ਵੀਰ ਦੀ ਡਿਮਾਂਡ ਹੈ ਤੇ 12 ਤੋਂ 13 ਲੀਟਰ ਦੁੱਧ ਬਿਲਕੁਲ ਤਿਆਰ ਹੈ ਜੀ। ਬਾਕੀ ਤੁਸੀਂ ਵੀਡੀਓ ਸਕਿਪ ਨਹੀਂ ਕਰਨੀ, ਵੀਡੀਓ ਦੇ ਵਿੱਚ ਫੁੱਲ ਚਵਾਈ ਦਿਖਾਈ ਗਈ ਹੈ ਤੇ ਤੁਸੀਂ ਖੁਦ ਆਪਣੇ ਅੱਖੀਂ ਵੇਖ ਸਕਦੇ ਹੋ। 12 ਤੋਂ 13 ਲੀਟਰ ਦੁੱਧ ਬਿਲਕੁਲ ਤਿਆਰ ਹੈ। ਜੋ ਡਿਮਾਂਡ ਹੈ ਵੀਰ ਦੀ 1,32,000 ਰੁਪਏ। ਲੋਕੇਸ਼ਨ ਹੈਗੀ ਹੈ ਜੀਰਾ ਜੀ। ਬਾਕੀ ਮੌਕੇ ਤੇ ਥੋੜ੍ਹਾ ਬਹੁਤ ਘੱਟ ਵੱਧ ਹੋ ਜਾਏਗਾ। ਦੂਜੇ ਸੂਏ ਮਗਰ ਕੱਟਾ। ਵੀਰ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, 9592322826। ਹਾਂਜੀ, 9592232826 ਇਸ ਵੀਰ ਦਾ ਮਾਲਕ ਦਾ ਨੰਬਰ ਹੈ। ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਬਹੁਤ ਸੋਹਣੀ ਝੋਟੀ। ਤੇ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ ਜਾਂ ਜਾਨਵਰ ਦੀ ਵੀਡੀਓ ਸਾਡੇ YouTube channel, Facebook page 'ਤੇ ਪਾਉਣੀ ਚਾਹੁੰਦੇ ਹੋ ਤਾਂ ਸਾਨੂੰ ਉੱਪਰ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ। 600 ਪੂਰਾ 6724360, ਇਸ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ, WhatsApp 'ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਜ਼ਰੂਰ ਫੋਲੋ ਸਬਸਕ੍ਰਾਈਬ ਕਰਿਓ ਜੀ।